ਹਾਂ, ਬਿਲਕੁਲ ਮੁਫਤ ਦੀ ਸੇਵਾ ਮਿਲ ਰਹੀ ਹੈ ਜੀ। ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ, ਗਰੀਬ ਬੰਦਿਆਂ ਦੀ ਬੜੀ ਮਦਦ ਕਰ ਰਹੇ ਹੈ।
ਬਹੁਤ ਵਧੀਆ ਸੇਵਾ ਕਰ ਰਿਹਾ, ਬਹੁਤ ਅੱਛਾ ਉਪਰਾਲਾ ਕਰ ਰਿਹਾ, ਸਭ ਕੁਝ ਸਹੀ ਲੱਗ ਰਿਹਾ ਬਾਕੀ।
ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Charcha news ਚੈਨਲ ਤੇ ਮੈਂ ਆ ਤੁਹਾਡੇ ਨਾਲ ਤਵਲੀਨ ਕੌਰ। ਅੱਜ ਗੁਰਪੁਰਬ ਦੇ ਮੌਕੇ ਤੇ ਅੱਜ ਅਸੀਂ ਤੁਹਾਨੂੰ ਇੱਦਾਂ ਦੀ ਜਗ੍ਹਾ ਤੇ ਲੈ ਕੇ ਜਾ ਰਹੇ ਹਾਂ ਜਿੱਥੇ ਕਿ ਡਾਕਟਰ ਗਗਨਪ੍ਰੀਤ ਸਿੰਘ ਜੀ ਦੇ ਵੱਲੋਂ ਇੱਕ ਐਨਕਾਂ ਦਾ ਤੇ ਕਹਿ ਸਕਦੇ ਹਾਂ eye checkup, free eye checkup ਕਰਕੇ ਲੰਗਰ ਲਾਇਆ ਗਿਆ। ਅੱਜ ਗੁਰਪੁਰਬ ਦੇ ਮੌਕੇ ਤੇ ਜਿੱਥੇ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਤਰ੍ਹਾਂ ਦਾ ਲੰਗਰ ਲੱਗਿਆ, ਉੱਥੇ ਹੀ ਇਹਨਾਂ ਦੇ ਵੱਲੋਂ ਅੱਜ ਲੋਕਾਂ ਦਾ ਫ੍ਰੀ ਆਈ ਚੈੱਕਅਪ ਕਰਕੇ ਉਹਨਾਂ ਨੂੰ ਫ੍ਰੀ ਐਨਕਾਂ ਵੀ ਦਿੱਤੀਆਂ ਜਾ ਰਹੀਆਂ ਨੇ। ਹੁਣ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਹੁਣ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਸਾਰੀਆਂ ਹੀ ਸੰਗਤਾਂ ਨੂੰ ਲੱਖ ਲੱਖ ਵਧਾਈ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਅਸੀਂ ਇਸ ਚੌਥੀ ਵਾਰ ਅਸੀਂ ਐਨਕਾਂ ਦਾ ਲੰਗਰ ਲਗਾ ਰਹੇ ਹਾਂ, ਜੋ ਕਿ ਮਰੀਜ਼ ਦੀ ਨਜ਼ਰ ਚੈੱਕ ਕਰਕੇ ਉਸ ਨੂੰ ਨਜ਼ਦੀਕ ਦਾ ਚਸ਼ਮਾ ਬਿਲਕੁਲ ਹੀ ਮੁਫਤ ਦੇ ਰਹੇ ਹਾਂ। ਅਸੀਂ ਤਕਰੀਬਨ ਸਵੇਰ ਦੇ ਇੱਕ ਸੌ ਅਠਾਰਾਂ ਮਰੀਜ਼ ਦੇਖ ਚੁੱਕੇ ਹਾਂ ਤੇ ਅਸੀਂ ਤਕਰੀਬਨ ਢਾਈ ਸੌ ਤੋਂ ਤਿੰਨ ਸੌ ਮਰੀਜ਼ ਦਾ ਟਾਰਗੇਟ ਅਸੀਂ ਰੱਖ ਕੇ ਚੱਲੇ ਹਾਂ ਜੀ।
ਅੱਛਾ, ਤੇ ਅਸੀਂ ਜਾਣਨਾ ਚਾਹਾਂਗੇ ਕਿ ਜਿਹੜਾ ਹੁਣ ਤੁਸੀਂ ਇਹ ਕੰਸੈਪਟ ਸ਼ੁਰੂ ਕੀਤਾ ਕਿ ਲੋਕਾਂ ਦੀ ਸੇਵਾ ਕਰ ਰਹੇ ਹੋ, ਬਹੁਤ ਵਧੀਆ ਗੱਲ ਹੈ ਕਿ ਲੋਕਾਂ ਦੀ ਤੁਸੀਂ ਮੁਫਤ ਦੇ ਵਿੱਚ ਸੇਵਾ ਕਰਦੇ ਹੋ, ਤੇ ਇਹ ਤੁਹਾਡੇ ਦਿਮਾਗ 'ਚ ਕਿੱਦਾਂ ਆਇਆ? ਤੁਸੀਂ ਕਿੱਥੋਂ ਦੀ ਇਹ ਇਸ ਜਿਹੜੀ ਸੇਵਾ ਇਸ ਦੀ ਸ਼ੁਰੂਆਤ ਕੀਤੀ ਹੈ?
ਦੇਖੋ ਜੀ, ਲੰਗਰ ਸਾਰੀ ਦੁਨੀਆ ਲਗਾਉਂਦੀ ਹੈ, ਜੋ ਬਾਬਾ ਨਾਨਕ ਜੀ ਨੇ ਸ਼ੁਰੂ ਕੀਤਾ ਸੀਗਾ। ਅਸੀਂ ਸੋਚਿਆ ਸੀ ਕਿ ਕੁਝ ਵੱਖਰਾ ਕਰੀਏ ਕਿ ਜਿਹਦੇ ਨਾਲ ਮਰੀਜ਼ ਨੂੰ ਫਾਇਦਾ ਹੋ ਚੁੱਕੇ। ਅਸੀਂ ਰੂਟੀਨ ਦੇ ਵਿੱਚ, ਮੈਂ ਦੁਖਨਿਵਾਰਨ ਗੁਰਦੁਆਰਾ ਸਾਹਿਬ ਦੇ ਅੰਦਰ ਹਸਪੀਟਲ ਹੈਗਾ, ਦੁਖਨਿਵਾਰਨ ਚੈਰੀਟੇਬਲ ਹਸਪੀਟਲ, ਮੈਂ ਉੱਥੇ ਵੀ ਅੱਖਾਂ ਚੈੱਕ ਕਰਦਾ ਅਤੇ ਉੱਥੇ ਵੀ ਬੜੇ ਤਰ੍ਹਾਂ ਦਾ ਮਰੀਜ਼ ਆਉਂਦਾ ਜਿਹਦੇ ਕੋਲ ਪੈਸੇ ਨਹੀਂ ਹੈਗੇ। ਬਟ ਅਸੀਂ ਇਹ ਸੋਚਿਆ ਕਿ ਕੁਝ ਵੱਖਰੇ ਤਰੀਕੇ ਨਾਲ ਲੋਕਾਂ ਦੀ ਸੇਵਾ ਕੀਤੀ ਜਾਏ ਅਤੇ ਬਾਬਾ ਨਾਨਕ ਨੇ ਆਸ਼ੀਰਵਾਦ ਦਿੱਤਾ, ਉਹਨਾਂ ਦੀ ਬਲੈਸਿੰਗ ਸਾਡੇ ਨਾਲ ਹੈ ਅਤੇ ਅਸੀਂ ਇਸ ਚੀਜ਼ ਲਈ ਇਹ ਸੇਵਾ ਕਰ ਰਹੇ ਹਾਂ, ਜਿਹਦੇ 'ਚ ਨਜ਼ਦੀਕ ਦਾ ਚਸ਼ਮਾ ਬਿਲਕੁਲ ਹੀ ਮੁਫਤ ਦੇ ਰਹੇ ਹਾਂ ਜੀ।
ਇਹ ਤਾਂ ਬਹੁਤ ਵਧੀਆ ਗੱਲ ਹੈ ਕਿ ਤੁਹਾਡੇ ਵੱਲੋਂ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ। ਤੇ ਖਾਸ ਕਰਕੇ ਤੁਸੀਂ ਸਿਰਫ ਅੱਜ ਦੇ ਦਿਨ ਹੀ ਇਹ ਲੰਗਰ ਲਾ ਰਹੇ ਹੋ ਜਾਂ ਵੈਸੇ ਵੀ ਅੱਗੇ ਪਿੱਛੇ ਇਹ ਸੇਵਾ ਤੁਸੀਂ ਲੋਕਾਂ ਦੀ ਕਰਦੇ ਹੋ?
ਨਹੀਂ ਜੀ, ਅਸੀਂ ਅੱਜ ਦੇ ਦਿਨ ਹੀ ਲਗਾ ਰਹੇ ਹਾਂ। ਅਸੀਂ ਹਰ ਸਾਲ ਲਗਾਉਂਦੇ ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ 'ਤੇ, ਅਤੇ ਇਹ ਸਿਰਫ ਇੱਕ ਦਿਨ ਵਾਸਤੇ ਹੀ ਹੁੰਦਾ, ਜੋ ਕਿ ਅਸੀਂ ਸਵੇਰੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਬਿਲਕੁਲ ਹੀ ਸਾਰਿਆਂ ਬੰਦਿਆਂ ਨੂੰ ਨਜ਼ਦੀਕ ਦੇ ਚਸ਼ਮੇ ਬਿਲਕੁਲ ਮੁਫਤ ਦਿੰਦੇ ਹਾਂ ਜੀ।
ਸਵੇਰ ਦੇ ਹੁਣ ਤੱਕ ਤੁਸੀਂ ਕਿੰਨੇ ਜਿਹੜੇ ਤੁਹਾਡੇ ਅ, ਹੈਗੇ ਆ ਮਰੀਜ਼, ਉਹਨਾਂ ਦੀ ਸੇਵਾ ਕਰ ਚੁੱਕੇ ਹੋ?
ਅਸੀਂ ਫਿਲਹਾਲ ਇੱਕ ਸੌ ਵੀਹ ਮਰੀਜ਼ ਨਾਲ ਉਹਨਾਂ ਨੂੰ ਚਸ਼ਮਾ ਦੇ ਚੁੱਕੇ ਹਾਂ। ਤਕਰੀਬਨ ਅਸੀਂ ਦੋ ਸੌ ਸੱਤਰ ਦੋ ਸੌ ਅੱਸੀ ਟੋਕਨ ਵੰਡ ਚੁੱਕੇ ਹਾਂ। ਉਮੀਦ ਹੈ ਤਿੰਨ ਸੌ ਸਵਾ ਤਿੰਨ ਸੌ ਮਰੀਜ਼ ਅਸੀਂ ਦੇਖ ਕੇ ਉਹਨਾਂ ਦੀ ਸੇਵਾ ਕਰ ਸਕਾਂਗੇ ਜੀ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਜੀ।
ਆਂਟੀ, ਤੁਸੀਂ ਕਿੱਥੋਂ ਆਏ ਹੋ ਅੱਜ?
ਪਿੰਡ ਫੁੱਲਾਵਾਲ ਤੋਂ।
ਪਿੰਡ ਫੁੱਲਾਵਾਲ ਤੋਂ। ਇੰਨੀ ਦੂਰ ਤੁਸੀਂ ਸਿਰਫ ਇੱਕ ਲੰਗਰ ਇੱਧਰ ਅ, ਐਨਕਾਂ ਦੀ ਸੇਵਾ ਲੈਣ ਆਏ ਹੋ?
ਹਾਂਜੀ ਸਰ।
ਅੱਛਾ, ਇਹ ਦੱਸੋ ਕਿ ਇਹਨਾਂ ਨੇ ਤੁਹਾਡੇ ਤੋਂ ਚਾਰਜ ਵੀ ਕੀਤੇ ਹੈ, ਬਿਲਕੁਲ ਮੁਫਤ ਦੇ ਵਿੱਚ ਇਹ ਸੇਵਾ ਕੀਤੀ ਹੈ?
ਹਾਂਜੀ ਹਾਂਜੀ, ਬਿਲਕੁਲ ਮੁਫਤ ਜੀ।
ਬਿਲਕੁਲ ਮੁਫਤ। ਤੇ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਅੱਛਾ ਲੱਗਿਆ।
ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ਼੍ਰੀ ਅਕਾਲ।
ਪਹਿਲੇ ਤੁਹਾਡਾ ਨਾਮ ਕੀ ਹੈਗਾ?
ਅਰਵਿੰਦਰ ਸਿੰਘ।
ਤੇ ਤੁਸੀਂ ਅੱਜ ਕਿੱਥੋਂ ਦੀ ਆਏ ਹੋ ਇੱਥੇ?
ਮੈਂ ਹੈਬੋਵਾਲ ਤੋਂ ਆਇਆ ਜੀ।
ਹੈਬੋਵਾਲ ਤੋਂ ਆਏ ਹੋ, ਕਾਫੀ ਦੂਰੋਂ ਆਏ ਹੋ। ਅੱਛਾ, ਇਹ ਦੱਸੋ ਕਿ ਤੁਹਾਨੂੰ ਵੀ ਇਹ ਜਿਹੜੀ ਸੇਵਾ ਹੈ ਮੁਫਤ ਦੇ ਵਿੱਚ ਮਿਲੀ ਹੈ ਜਾਂ ਕੁਛ?
ਹਾਂ, ਬਿਲਕੁਲ ਮੁਫਤ ਦੀ ਸੇਵਾ ਮਿਲ ਰਹੀ ਹੈ ਜੀ। ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ, ਗਰੀਬ ਬੰਦਿਆਂ ਦੀ ਬੜੀ ਮਦਦ ਕਰ ਰਹੇ ਹੈ। ਇਹ ਗੁਰੂ ਨਾਨਕ ਦੇਵ ਦੇ ਬਰਥਡੇ ਤੇ ਹਰ ਸਾਲ ਕਰਦੇ ਹੈ ਔਰ ਹਰ ਸਾਲ ਇਹ ਲੋਕਾਂ ਦੀ ਬਹੁਤ ਮਦਦ ਕਰਦੇ ਹੈ ਔਰ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਅਸੀਂ ਸਾਰੇ ਕਿ ਅੱਜ ਦੀ ਡੇਟ 'ਚ ਇੱਕ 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 ਪੈਸਾ ਬੜੀ ਜ਼ਰੂਰੀ, ਕਮਾਉਣਾ ਬੜਾ ਔਖਾ ਹੈ ਅਤੇ ਉਸ ਮੌਕੇ 'ਤੇ ਆ ਕੇ ਇਹ ਸਾਡੀ ਮਦਦ ਕਰ ਰਹੇ, ਬਹੁਤ ਵੱਡੀ ਗੱਲ।
ਹਾਂਜੀ ਹਾਂ ਹਾਂਜੀ ਹਾਂਜੀ ਇਹ ਤਾਂ ਹੈ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਕਿੱਥੋਂ ਆਏ ਹੋ?
ਅਸੀਂ ਹੈਬੋਵਾਲ ਤੋਂ।
ਹੈਬੋਵਾਲ ਤੋਂ ਆਏ ਹੋ। ਅੱਛਾ, ਇਹ ਦੱਸੋ ਕਿ ਤੁਹਾਨੂੰ ਇਹ ਸੇਵਾ ਮੁਫਤ ਦੇ ਵਿੱਚ ਮਿਲੀ ਹੈ?
ਹਾਂਜੀ, ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ।
ਤੇ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਕਿ ਇਹ ਸੇਵਾ?
ਬਹੁਤ ਬਹੁਤ ਵਧੀਆ ਸੇਵਾ ਕਰ ਰਿਹਾ, ਬਹੁਤ ਅੱਛਾ ਉਪਰਾਲਾ ਕਰ ਰਿਹਾ, ਸਭ ਕੁਝ ਸਹੀ ਲੱਗ ਰਿਹਾ ਬਾਕੀ।
ਅੱਜ ਗੁਰਪੁਰਬ ਦੇ ਮੌਕੇ ਤੇ ਸਟੈਂਡਰਡ ਆਪਟੀਕਲਸ ਦੇ ਵੱਲੋਂ ਇਹ ਸੇਵਾ ਲਗਾਈ ਜਾ ਰਹੀ ਹੈ ਤੇ ਇੱਥੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਜਿਹੜੀ ਐਨਕਾਂ ਦੀ ਸੇਵਾ ਉਹ ਕੀਤੀ ਜਾ ਰਹੀ ਹੈ। ਅੱਜ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਹੈ ਕਿ ਜਿੱਥੇ ਸਟੈਂਡਰਡ ਆਪਟੀਕਲਸ ਦੇ ਵੱਲੋਂ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਜਿਹੜੀ ਇਹ ਐਨਕਾਂ ਦੀ ਸੇਵਾ ਕੀਤੀ ਜਾ ਰਹੀ ਹੈ ਤੇ ਜਿਸ ਦੇ ਨਾਲ ਲੋਕਾਂ ਦੀ ਵੀ ਕਾਫੀ ਮਦਦ ਹੋ ਰਹੀ ਹੈ ਤੇ ਇਹ ਜਿਹੜੀ ਸੇਵਾ ਹੈ ਪਿਛਲੇ ਚਾਰ ਸਾਲਾਂ ਤੋਂ ਚੱਲਦੀ ਆ ਰਹੀ ਹੈ ਤੇ ਉਹਨਾਂ ਦੇ ਵੱਲੋਂ ਇਹ ਵੀ ਕਹਿਣਾ ਹੈ ਕਿ ਅਗਲੇ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਇਹ ਜਿਹੜੀ ਸੇਵਾ ਹੈ ਉਸ ਨੂੰ ਜਾਰੀ ਰੱਖਣਗੇ। ਜੇ ਤੁਸੀਂ ਇੱਦਾਂ ਦੀ ਹੋਰ ਤੁਸੀਂ ਸਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਬਣੇ ਰਹੋ Charcha news ਚੈਨਲ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਰੋਹਿਤ ਦੇ ਨਾਲ।